ਹੈਲੋ ਜੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਦੇ ਉੱਤੇ ਮੌਜ ਪਿੰਡਾਂ ਦੀ ਤੇ ਤੇ ਗੁੱਡ ਮਾਰਨਿੰਗ ਹੈ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕਿਵੇਂ ਹੋ ਤੁਸੀਂ ਸਾਰੇ? ਠੀਕ ਠਾਕ ਹੋਵੋਗੇ? ਅਸੀਂ ਵੀ ਠੀਕ ਠਾਕ ਹਾਂ। ਤੇ ਸਵੇਰ ਦੀ ਸ਼ੁਰੂਆਤ ਹੋ ਗਈ ਜੀ, ਪੰਜ ਵੱਜ ਚੁੱਕੇ ਆ ਸੁਬਾਹ ਦੇ। ਤੇ ਆ ਮੈਂ ਚਾਹ ਧਰੀ ਹੋਈ ਹੈ, ਚਾਹ ਉਬਲ ਚੁੱਕੀ ਹੈ। ਤੇ ਹਨਾ ਥੋੜ੍ਹਾ ਥੋੜ੍ਹਾ ਹਨੇਰਾ ਤੇ ਥੋੜ੍ਹਾ ਥੋੜ੍ਹਾ ਦਿਨ ਚੜ੍ਹੀ ਜਾਂਦਾ ਤੇ ਚਿੜੀਆਂ ਚੀਕੀ ਜਾਂਦੀਆਂ, ਚਹਿਕਦੀਆਂ। ਤੇ ਅਸੀਂ ਸਾਰੇ ਉੱਠ ਗਏ ਬਸ ਹਨਾ। ਹੁਣ ਮੈਂ ਚਾਹ ਧਰੀ ਹੋਈ ਹੈ ਤੇ ਮੈਂ ਆਪਦੀ ਬੇਟੀ ਨੂੰ ਵੀ ਉਠਾਤਾ ਸੀ ਤੇ ਬੇਟੇ ਨੂੰ ਵੀ ਉਠਾਤਾ ਸੀ, ਕਿਉਂਕਿ ਉਹਦਾ ਪੇਪਰ ਚੱਲਦੇ, ਉਹ ਪੜ੍ਹ ਲੂਗਾ ਤੇ ਤਾਂ ਕਰਕੇ। ਤੇ ਆਹ ਗਲਾਸਾਂ ਦੇ ਵਿੱਚ ਆਪਾਂ ਪਾਵਾਂਗੇ ਚਾਹ। ਤੇ ਬਸ ਹੁਣ ਮੈਂ ਹਨਾ ਚਾਹ ਉਬਲ ਗਈ ਤੇ ਬਸ ਇਹਨੂੰ ਪੁਣ ਲਾਂਗੇ ਜੱਗ ਦੇ ਵਿੱਚ। ਤੇ ਇੱਥੇ ਜੀ ਮੈਂ ਆਟਾ ਗੁੰਨੀ ਜਾਂਦੀ ਹਾਂ, ਦਾਲ ਵਾਲਾ ਆਟਾ ਗੁੰਨਾਂਗੇ ਆਪਾਂ। ਤੇ ਲੂਣ ਮਿਰਚ ਮੈਂ ਪਾਈ ਜਾਂਦੀ ਹਾਂ ਤੇ ਦਾਲ ਵਾਲਾ ਗੁੰਨ ਕੇ ਫਿਰ ਆਪਾਂ ਰੱਖ ਦਾਂਗੇ। ਇੱਥੇ ਸਵਾ ਸਾਢੇ ਕੁ ਪੰਜ ਹੀ ਹੋਏ ਸੀ, ਅਸੀਂ ਚਾਹ ਪੀ ਕੇ ਬਸ ਮੈਂ ਆਟਾ ਗੁੰਨਣ ਲੱਗ ਗਈ ਜੀ। ਤੇ ਆਹ ਦਾਲ ਹੈ ਜੀ ਰਾਤ ਦੀ ਬਚੀ ਹੋਈ। ਤੇ ਹਨਾ ਹੁਣ ਗਰਮੀ ਜੀ ਬਹੁਤ ਜ਼ਿਆਦਾ ਪੈ ਰਹੀ ਹੈ ਤੇ ਅੱਗੇ ਵੀ ਬਹੁਤ ਜ਼ਿਆਦਾ ਪਊਗੀ, ਤੇ ਤੁਸੀਂ ਆਪਣਾ ਆਪਣਾ ਧਿਆਨ ਰੱਖਿਓ ਜੀ ਸਾਰੇ। ਤੇ ਬੱਚਿਆਂ ਨੂੰ ਵੀ ਸ਼ਾਇਦ ਹਨਾ ਛੁੱਟੀਆਂ ਜਲਦੀ ਮਿਲ ਜਾਣਗੀਆਂ, ਵੈਸੇ ਪੇਪਰ ਚੱਲੀ ਜਾਂਦੇ ਬੱਚਿਆਂ ਦੀ ਤੇ ਵੀਹ ਤਰੀਕ ਨੂੰ ਖਤਮ ਹੈ ਮੇਰੇ ਬੇਟੇ ਦੇ। ਤੇ ਬਸ ਹਨਾ ਉਹਨਾਂ ਨੂੰ ਸ਼ਾਇਦ ਪੱਚੀ ਮਈ ਤੋਂ ਸਟਾਰਟ ਹੋ ਜਾਣਗੀਆਂ ਛੁੱਟੀਆਂ, ਤੇ ਬਾਕੀ ਪਤਾ ਨਹੀਂ ਸਰਕਾਰ ਦਾ, ਸ਼ਾਇਦ ਪਹਿਲਾਂ ਵੀ ਕਰ ਸਕਦੀ ਹੈ। ਤੇ ਹਨਾ ਤੁਸੀਂ ਆਪਣਾ ਆਪਣਾ ਜ਼ਰੂਰ ਖਿਆਲ ਰੱਖਿਓ ਗਰਮੀ 'ਚ, ਹੋ ਸਕੇ ਤਾਂ ਬਾਹਰ ਘੱਟ ਨਿਕਲੋ, ਜੇ ਜ਼ਰੂਰੀ ਕੋਈ ਐਮਰਜੈਂਸੀ ਕੰਮ ਹੈ ਤਾਂ ਹੀ ਨਿਕਲੋ, ਤੇ ਨਹੀਂ ਤਾਂ ਆਪਣੇ ਆਪਣੇ ਘਰਾਂ ਦੇ ਵਿੱਚ ਜ਼ਰੂਰ ਰਹੋ। ਤੇ ਹਨਾ ਗਰਮੀ ਤਾਂ ਬਹੁਤ ਜ਼ਿਆਦਾ ਐਤਕੀ ਪੈਣੀ ਕਹਿ ਰਹੇ ਆ, ਤੇ ਅੱਗੇ ਵੀ ਯਾਨੀ ਕਿ ਗਰਮੀ ਤਾਂ ਪੈਂਦੀ ਸੀ, ਪਰ ਐਤਕੀ ਬਹੁਤ ਜ਼ਿਆਦਾ ਪੈਣੀ ਹੈ। ਤੇ ਇੱਥੇ ਮੇਰਾ ਆਟਾ ਗੁੰਨਿਆ ਗਿਆ ਜੀ, ਹੁਣ ਮੈਂ ਢੱਕਤਾ। ਤੇ ਇਹ ਤੋਂ ਬਾਅਦ ਫਿਰ ਆਪਾਂ ਹਨਾ ਰੋਟੀ ਪਾਣੀ ਬਣਾਵਾਂਗੇ ਬਸ ਹਨਾ। ਮੈਂ ਨਹਾ ਕੇ ਆਉਂਗੀ, ਨਹਾ ਕੇ ਫਿਰ ਰੋਟੀ ਬਣਾਉਂਗੀ। ਤੇ ਬਸ ਜੀ ਹੁਣ ਹਨਾ ਦਿਨ ਚੜ੍ਹ ਗਿਆ, ਛੇ ਵੱਜਣ ਵਾਲੇ ਆ, ਬਸ ਸਾਰੇ ਨਹਾਉਣ ਧੋਣਗੇ ਤੇ ਆਪਣੇ ਆਪਣੇ ਕੰਮ ਕਾਰ ਕਰਨਗੇ।
ਤੇ ਇੱਥੇ ਜੀ ਆਪਾਂ ਨਹਾ ਧੋ ਲਏ, ਨਹਾ ਕੇ ਆਪਾਂ ਆ ਗਏ ਤੇ ਮੈਂ ਕੇ ਸਿਰ ਧੋਤਾ। ਤੇ।
ਬਸ ਹੁਣ ਮੈਂ ਰੋਟੀ ਬਣਾਉਂਗੀ, ਦਾਲ ਵਾਲਾ ਆਪਾਂ ਆਟਾ ਗੁੰਨਿਆ ਸੀ ਤੇ ਬਸ ਹੁਣ ਆਪਾਂ ਰੋਟੀ ਬਣਾ ਲਾਂਗੇ।
ਅਤੇ ਇੱਥੇ ਮੈਂ ਰੋਟੀ ਬਣਾਉਣ ਲੱਗ ਗਈ ਅਤੇ ਅੱਜ ਮੈਂ ਦਾਲ ਵਾਲੀ ਰੋਟੀ ਬਣਾਉਂਗੀ ਅਤੇ ਜ਼ਿਆਦਾ ਬਣਾਉਂਗੀ ਕੁਛ, ਕਿਉਂਕਿ ਮੇਰੀ ਬੇਟੀ ਨੇ ਲੈ ਕੇ ਜਾਣੀ ਆ ਰੋਟੀਆਂ ਨਾਲ ਅਤੇ ਉਹਨਾਂ ਨੇ ਜਾਣਾ ਸੀ ਆਪਣਾ ਫਾਰਮ ਸਬਮਿਟ ਕਰਾਉਣ। ਅਤੇ ਇੱਥੇ ਮੇਰਾ ਬੇਟਾ ਤਿਆਰ ਹੋ ਗਿਆ ਜੀ। ਅੱਜ ਬੁੱਧ ਸ਼ਨੀਵਾਰ ਸੀ, ਤਾਂ ਕਰਕੇ ਹਾਊਸ ਡਰੈਸ ਪਾਈ ਹੈ ਇਹਨਾਂ ਨੇ। ਅਤੇ ਬਸ ਇਹ ਰੋਟੀ ਹੈ ਨਾ ਪਾ ਕੇ ਆਪਦੀ ਲਈ ਜਾਂਦਾ। ਮੈਂ ਕਿਹਾ ਵੀ ਰੋਟੀ ਖਾ ਲਾ ਤੂੰ, ਅਤੇ ਨਾਲ ਨਾਲ ਹੈ ਨਾ ਇਹਦੇ ਬਸ ਮੈਂ ਪੈਕ ਵੀ ਕਰ ਦੂੰਗੀ ਲੰਚ। ਅਤੇ ਸ਼ਨੀਵਾਰ ਨੂੰ ਤਾਂ ਜੀ ਜਲਦੀ ਆ ਜਾਂਦਾ, ਛੁੱਟੀ ਜਲਦੀ ਹੋ ਜਾਂਦੀ ਇਸ ਕਰਕੇ। ਅਤੇ ਪਰ ਫਿਰ ਭੁੱਖ ਤਾਂ ਲੱਗਦੀ ਹੈ ਜੀ, ਦਿਨ ਵੱਡੇ ਇਸ ਕਰਕੇ। ਅਤੇ ਬਸ ਮੈਂ ਹੁਣ ਹੈ ਨਾ ਰੋਟੀ ਰਾੜ ਕੇ ਬਣਾ ਦੂੰਗੀ ਚੰਗੀ ਤਰ੍ਹਾਂ ਘਿਓ ਲਾ ਕੇ। ਅਤੇ ਇੱਥੇ ਜੀ ਬਣ ਗਿਆ ਨਾਸ਼ਤਾ ਅਤੇ ਆ ਜਾਓ ਤੁਸੀਂ ਵੀ ਕਰ ਲਓ ਨਾਸ਼ਤਾ, ਨਾਲ ਚਟਨੀ ਹੈ ਅਤੇ ਨਾਲ ਰੋਟੀ। ਅਤੇ ਇੱਥੇ ਜੀ ਮੈਂ ਤੁਹਾਨੂੰ ਦਿਖਾ ਰਹੀ ਹਾਂ ਹੈ ਨਾ, ਆਹ ਤੁਲਸੀ ਮਾਤਾ ਹੋਈ ਹੈ ਸਾਡੀ, ਤੁਲਸੀ ਬਹੁਤ ਉੱਗੀ ਹੋਈ ਹੈ, ਤਿੰਨ ਚਾਰ ਤੁਲਸੀਆਂ ਉੱਗ ਗਈਆਂ। ਇੱਕ ਦੋ ਤਾਂ ਆਹ ਕਿਆਰੀ 'ਚ ਉੱਗੀ ਹੋਈ ਜਿਹ 'ਚ ਤੁਲਸੀ, ਇੱਕ ਆਹ ਹੋਈ ਹੋਈ ਹੈ ਅਤੇ ਇੱਕ ਆਹ ਜਾਮਣ ਹੈ ਨਾ ਜਿਹਦੇ ਵਿੱਚ ਡੇਕ ਹੋ ਰਹੀ ਹੈ, ਇੱਕ ਤੁਲਸੀ ਹੋ ਰਹੀ ਹੈ। ਅਤੇ ਹੈ ਨਾ ਬਾਕੀ ਆਹ ਘਾਹ ਜੀ ਸਾਡੇ ਬਹੁਤ ਜ਼ਿਆਦਾ ਹੋਇਆ ਪਿਆ, ਘਾਹ ਦਾ ਜੇ ਕੋਈ ਹੱਲ ਹੋਵੇ ਤਾਂ ਜ਼ਰੂਰ ਦੱਸਿਓ। ਅਤੇ ਮੈਂ ਇੱਥੇ ਹੈ ਨਾ ਹੁਣ ਕੱਪੜੇ ਮਸ਼ੀਨ ਲਾਈ ਹੋਈ ਆ ਅਤੇ ਮੈਂ ਲਾਤੀ ਸੀ ਮਸ਼ੀਨ, ਮੈਂ ਕਿਹਾ ਚੱਲ ਨਾਲ ਨਾਲ ਦੂਜੇ ਕੰਮ ਹੋ ਜਾਣਗੇ, ਨਾਲ ਨਾਲ ਕੱਪੜੇ ਧੋਤੇ ਜਾਣਗੇ। ਅਤੇ ਬਸ ਹੈ ਨਾ ਮਸ਼ੀਨ ਲਾ ਕੇ ਮੈਂ ਬਾਕੀ ਕੰਮ ਕਰੂੰਗੀ। ਅਤੇ ਬਾਕੀ ਔਰਤ ਜਿਹੜੀ ਹੈ ਨਾ ਜੀ ਘਰੇ ਰਹਿੰਦੀ ਹੈ, ਮਿਹਨਤ ਤਾਂ ਜ਼ਰੂਰ ਕਰਦੀ, ਚਾਹੇ ਘਰੇ ਰਹਿ ਕੇ ਕਰੇ, ਚਾਹੇ ਬਾਹਰ ਰਹਿ ਕੇ ਕਰੇ। ਅਤੇ ਅੱਜ ਕੱਲ੍ਹ ਤਾਂ ਪਰ ਔਰਤਾਂ ਨੂੰ ਹੈ ਨਾ ਬਰਾਬਰ ਕਮਾਉਣਾ ਪੈਂਦਾ, ਕਿਉਂਕਿ ਤਾਂ ਹੀ ਘਰ ਦਾ ਗੁਜ਼ਾਰਾ ਚੱਲਦਾ ਅਤੇ ਇੱਕ ਦੀ ਕਮਾਈ ਨਾਲ, ਸਿਰਫ ਬੰਦੇ ਦੀ ਕਮਾਈ ਨਾਲ ਨਹੀਂ ਟਾਈਮ ਪਾਸ ਹੁੰਦਾ। ਆਪਾਂ ਨੂੰ ਹੈ ਨਾ ਬਰਾਬਰ ਬੰਦੇ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਹੈ ਨਾ ਸਾਥ ਦੇਣਾ ਚਾਹੀਦਾ ਅਤੇ ਕੰਮ ਕਰਨਾ ਚਾਹੀਦਾ। ਕੰਮ ਜੀ ਛੋਟਾ ਵੱਡਾ ਕੋਈ ਨਹੀਂ ਹੁੰਦਾ ਅਤੇ ਉਹ ਤਾਂ ਆਪਣੀ ਆਪਣੀ ਸੋਚ ਹੈ ਜੀ। ਕਈ ਵਧੀਆ ਵੀ ਆਪਦੀ ਸੋਚ ਰੱਖਦੇ ਆ, ਕਈ ਗਲਤ ਵੀ ਸੋਚਦੇ ਆ ਵੀ ਲੇਡੀਜ਼ ਬਾਹਰ ਜਾਂਦੀ ਹੈ ਕੰਮ ਕਰਨ, ਹੈ ਨਾ। ਪਰ ਦੇਖੋ ਜੀ, ਕੋਈ ਘਰੇ ਬੈਠਿਆਂ ਨੂੰ ਕੋਈ ਦੇ ਕੇ ਤਾਂ ਨਹੀਂ ਜਾਂਦਾ। ਅਤੇ ਇੱਥੇ ਜੀ ਮੈਂ ਕੱਪੜੇ ਹੈ ਨਾ ਧੋ ਲਏ ਸੀ ਅਤੇ ਇੱਥੇ ਮੈਂ ਕੱਪੜੇ ਕੱਢੀ ਜਾਂਦੀ ਹਾਂ ਮਸ਼ੀਨ ਦੇ ਵਿੱਚੋਂ ਅਤੇ ਹੋਰ ਆਪਾਂ ਪਾ ਦਾਂਗੇ ਦੂਜੇ ਰਾਊਂਡ 'ਤੇ ਕੱਪੜੇ ਕੱਢ ਦਾਂਗੇ ਸਾਰੇ ਬਾਹਰ। ਅਤੇ ਬਸ ਜੀ ਕੰਮ ਕਾਰ ਚੱਲੀ ਜਾਂਦੇ ਆਈਂ ਹੈ ਨਾ। ਅਤੇ ਮੈਂ ਕਹਿ ਰਹੀ ਸੀ ਕਿ ਆਪਾਂ ਹੈ ਨਾ ਕੰਮ ਔਰਤਾਂ ਨੂੰ ਜ਼ਰੂਰ ਕਰਨਾ ਚਾਹੀਦਾ, ਤਾਂ ਹੀ ਹੈ ਨਾ ਅੱਜ ਕੱਲ੍ਹ ਟਾਈਮ ਪਾਸ ਹੁੰਦਾ, ਘਰ ਦਾ ਗੁਜ਼ਾਰਾ ਚੱਲਦਾ। ਅਤੇ ਇਕੱਲਾ ਜਣਾ ਬੰਦਾ ਕਮਾਉਣ ਵਾਲਾ ਹੋਵੇ ਤਾਂ ਕੋਈ ਹੈ ਨਾ ਘਰੇ ਬੈਠਿਆਂ ਨੂੰ ਦੇ ਕੇ ਨਹੀਂ ਜਾਂਦਾ ਵੀ ਕੋਈ ਦੇ ਜੂਗਾ, ਕੋਈ ਪੁੱਛ ਲੂਗਾ ਵੀ ਤੁਸੀਂ ਭੁੱਖੇ ਹੋ ਕਿ ਨਹੀਂ। ਅਤੇ ਬਾਕੀ ਹੈ ਨਾ ਆਪਦੀ ਆਪਦੀ ਸੋਚ ਹੁੰਦੀ ਹੈ, ਕੋਈ ਗਲਤ ਵੀ ਸੋਚਦਾ, ਕੋਈ ਸਹੀ ਵੀ ਸੋਚਦਾ। ਅਤੇ ਪਰ ਆਪਦਾ ਹੈ ਨਾ ਆਪਦੀ ਸੋਚ ਸਹੀ ਹੋਣੀ ਚਾਹੀਦੀ। ਆਪਾਂ ਕਿਸੇ ਤੋਂ ਕੀ ਲੈਣਾ ਆਪਣਾ, ਜਦੋਂ ਆਪਾਂ ਲੇਡੀਜ਼ ਔਰ ਹ ਜੈਂਟਸ ਦੋਨੋਂ ਹੈ ਨਾ ਵੀ ਯਾਨੀ ਕਿ ਹਸਬੈਂਡ ਵਾਈਫ ਸਹੀ ਹੈ ਇੱਕ ਦੂਜੇ ਨਾਲ, ਅਤੇ ਕੋਈ ਕਿਸੇ ਤੋਂ ਕਿਸੇ ਨੂੰ ਕੁਛ ਨਹੀਂ ਲੈਣਾ ਹੁੰਦਾ। ਅਤੇ ਬਸ ਹੈ ਨਾ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਵੀ ਆਪਣਾ ਆਪਣਾ ਹੈ ਨਾ ਬਸ ਦੇਖ ਕੇ ਕੰਮ ਕਾਰ ਕਰੋ, ਕਿਸੇ ਤੋਂ ਕੁਛ ਲੈਣ ਦੀ ਲੋੜ ਨਹੀਂ ਅਤੇ ਆਪਦਾ ਟਾਈਮ ਪਾਸ। ਅਤੇ ਇੱਥੇ ਜੇ ਕੱਪੜੇ ਧੋ ਲਏ ਸੀ ਮੈਂ, ਸੁੱਕਣੇ ਪਾ ਤੇ ਸਾਰੇ। ਅਤੇ ਬਸ ਜੀ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਲੇਡੀਜ਼ ਨੂੰ ਵੀ ਹੈ ਨਾ ਆਪਦਾ ਕੰਮ ਕਾਰ ਜ਼ਰੂਰ ਕਰੋ। ਘਰੋਂ ਬਾਹਰ ਨਿਕਲਾਂਗੇ ਤਾਂ ਹੀ ਆਪਾਂ ਨੂੰ ਕੋਈ ਬਾਹਰਲੀ ਜਾਣਕਾਰੀ ਮਿਲੂਗੀ, ਨਹੀਂ ਤਾਂ ਘਰ ਦੇ ਘਰੇ ਰਹਿ ਕੇ ਤਾਂ ਘਰ ਜੋਗਾ ਹੀ ਰਹਿ ਜਾਂਦਾ ਬੰਦਾ। ਅਤੇ ਬਸ ਜੀ ਮੇਰੇ ਕੰਮ ਕਾਰ ਹੋ ਗਏ ਹੈ ਨਾ ਅਤੇ ਸਾਫ਼ ਸਫਾਈ ਵੀ ਹੋ ਗਈ ਬਸ ਹੈ ਨਾ। ਹੁਣ ਮੈਂ ਥੋੜ੍ਹਾ ਜਿਹਾ ਆਪਦਾ ਹੈ ਨਾ ਕਮੀਜ਼ ਦੀ ਉਹ ਕਰਨੀ ਆ, ਦੂਸਰਾ ਫਿਟਿੰਗ ਕਰਨੀ ਆ ਹੈ ਨਾ। ਭੀੜਾ ਵਾਲਾ ਹੋ ਗਿਆ ਸੀ, ਖੋਲ੍ਹਣਾ ਉਹਨੂੰ ਅਤੇ ਬਾਹਾਂ ਉਹਦੀਆਂ ਪੂਰੀਆਂ ਸੀ, ਅੱਧੀਆਂ ਕਰੂੰਗੀ ਜਾਂ ਪੌਣੀਆਂ। ਅਤੇ ਇੱਥੇ ਸੋਫੇ ਦੇ ਕਵਰ ਵੀ ਧੋਤੇ ਸੀ ਮੈਂ, ਤਾਂ ਕਰਕੇ ਸੋਫੇ ਤੁਹਾਨੂੰ ਐਂ ਨਜ਼ਰ ਆ ਰਹੇ ਆ। ਅਤੇ ਇੱਥੇ ਜੀ ਮੈਂ ਹੈ ਨਾ ਤੁਹਾਨੂੰ ਦਿਖਾ ਰਹੀ ਹਾਂ, ਮੈਂ ਬਾਂਹ ਕੱਟਤੀ ਸੀ, ਅੱਧੀ ਕਰ ਲਈ ਸੀ, ਪੂਰੀ ਬਾਂਹ ਸੀ। ਅਤੇ ਇਹਨੂੰ ਹੈ ਨਾ ਮੈਂ ਫਿਟਿੰਗ ਕਰ ਲਿਆ ਸੀ ਸੂਟ ਨੂੰ ਅਤੇ ਖੁੱਲ੍ਹਾ ਕੀਤਾ ਜੀ ਅਤੇ ਬਾਹਾਂ ਮੈਂ ਲਾ ਲਈਆਂ, ਅਟੈਚ ਕਰ ਲਈਆਂ। ਅਤੇ ਹੈ ਨਾ ਕਿਉਂਕਿ ਇਹ ਮੇਰੇ ਰਸੋਲੀ ਕਰਕੇ ਜੀ ਫਿਟਿੰਗ ਸਾਰੇ ਸੂਟ ਭੀੜੇ ਹੋ ਗਏ ਸੀ, ਤਾਂ ਕਰਕੇ ਮੈਂ ਇਹਨੂੰ ਹੁਣ ਹੈ ਨਾ ਸਾਰਾ ਉਧੇੜ ਕੇ ਅਤੇ ਸਟਿਚ ਕੀਤਾ ਦੁਬਾਰੇ। ਅਤੇ ਬਸ ਇਹਦੀ ਤਰਪਾਈ ਰਹਿ ਗਈ ਬਾਹਾਂ ਦੀ ਹੈ ਨਾ। ਇੱਧਰ ਵੀ ਬਾਂਹ ਲਾ ਲਈ ਮੈਂ ਦੋਨਾਂ ਪਾਸੇ ਲਾ ਕੇ ਅਤੇ ਫਿਟਿੰਗ ਕਰ ਲਈ ਸੀ। ਖੁੱਲ੍ਹਾ ਹੀ ਰੱਖਿਆ ਥੋੜ੍ਹਾ ਜਿਹਾ ਸੂਟ, ਬਾਹਾਂ ਵੀ ਖੁੱਲ੍ਹੀਆਂ ਹੀ ਰੱਖੀਆਂ। ਅਤੇ ਗਰਮੀ 'ਚ ਤਾਂ ਤੁਹਾਨੂੰ ਪਤਾ ਹੀ ਹੈ ਜੀ, ਖੁੱਲ੍ਹੇ ਖੁੱਲ੍ਹੇ ਕੱਪੜੇ ਵਧੀਆ ਲੱਗਦੇ ਆ ਇਸ ਕਰਕੇ। ਅਤੇ ਬਸ ਜੀ ਹੁਣ ਮੈਂ ਇਹਦਾ ਵੀਡੀਓ ਨਹੀਂ ਬਣਾ ਸਕੀ ਅਤੇ ਨੈੱਟ ਨਹੀਂ ਚੱਲ ਰਿਹਾ ਸੀ, ਸਲੋਅ ਸੀ ਨੈੱਟ ਇਸ ਕਰਕੇ। ਅਤੇ ਬਸ ਇਹਦੀ ਮੈਂ ਹੁਣ ਪ੍ਰੈਸ ਕਰ ਦੂੰਗੀ। ਇੰਨੇ ਇੰਨਾ ਖੋਲ੍ਹਿਆ, ਦੇਖੋ ਜੀ ਤੁਸੀਂ ਦੇਖ ਹੀ ਰਹੇ ਹੋ।
ਅਤੇ ਸੂਈ ਦੇ ਨਾਲ ਹੈ ਨਾ, ਜਿਹੜੇ ਆਪਾਂ ਸੂਈ ਨਾਲ ਮਸ਼ੀਨ 'ਤੇ ਸੂਈ ਚਲਾਉਂਦੇ ਹਾਂ, ਉਹਦੇ ਨਾਲ ਨਿਸ਼ਾਨ ਪਏ ਹੋਏ ਵੀ ਇੰਨੀ ਫਿਟਿੰਗ ਕੀਤੀ ਹੋਈ ਸੀ। ਅਤੇ ਹੁਣ ਮੈਂ ਇਹਨੂੰ ਪ੍ਰੈਸ ਕਰੂੰਗੀ ਫਿਟਿੰਗ ਤੋਂ ਅਤੇ ਬਾਹਾਂ ਤੋਂ ਚੰਗੀ ਤਰ੍ਹਾਂ, ਅਤੇ ਫਿਰ ਇਹ ਸਹੀ ਹੋ ਜਾਊਗਾ। ਅਤੇ ਇੱਥੇ ਜੀ ਮੈਂ ਹੈ ਨਾ ਰਾਜਮਾਂਹ ਭਿਉਂਤੇ ਸੀ, ਅਤੇ ਰਾਜਮਾਂਹ ਮੈਂ ਸੁਬਾਹ ਹੀ ਭਿਉਂਤੇ ਸੀ, ਮੈਂ ਕਿਹਾ ਚੱਲ ਸ਼ਾਮ ਨੂੰ ਰਾਜਮਾਂਹ ਬਣਾ ਲਾਂਗੇ। ਅਤੇ ਇੱਥੇ ਮੈਂ ਆਟਾ ਗੁੰਨ੍ਹ ਤਾ, ਦੁਪਹਿਰ ਦਾ ਟਾਈਮ ਹੋ ਗਿਆ ਸੀ ਅਤੇ ਬਸ ਫਿਰ ਆਪਾਂ ਰੋਟੀ ਪਾਣੀ ਬਣਾ।
ਤੇ ਇੱਥੇ ਜੀ ਦੁਪਹਿਰ ਦਾ ਟਾਈਮ ਹੋ ਗਿਆ, ਡੇਢ ਵੱਜਣ ਵਾਲਾ, ਇੱਕ ਵੀ ਹੋ ਗਏ, ਦਸ ਮਿੰਟ ਰਹਿ ਗਏ।
ਅਤੇ ਕੱਪੜੇ ਮੈਂ ਹੈ ਨਾ ਧੋ ਲਏ ਸੀ, ਧੋ ਕੇ ਅਤੇ ਆਹ ਪਏ ਆ ਤੈਅ ਲਾਉਣ ਵਾਲੇ, ਅਤੇ ਅੱਜ ਮੇਰਾ ਟਾਈਮ ਨਹੀਂ ਲੱਗਿਆ ਤੈਅ ਲਾਉਣ ਦਾ, ਕਿਉਂਕਿ ਮੈਂ ਹੈ ਨਾ ਆਪਦਾ ਸੂਟ ਸਹੀ ਕਰਨ ਲੱਗ ਗਈ ਸੀ। ਅਤੇ ਸੂਟ ਹੈਗਾ ਸੀ ਜੀ ਭੀੜਾ ਮੇਰੇ 'ਤੇ, ਭੀੜਾ ਹੋ ਗਿਆ ਜੀ। ਪਹਿਲਾਂ ਤਾਂ ਠੀਕ ਸੀ ਜਦੋਂ ਸੀਤਾ ਸੀ, ਮੈਂ ਹੀ ਸੀਤਾ ਸੀ ਆਪ ਹੀ, ਅਤੇ ਪਹਿਲਾਂ ਠੀਕ ਸੀ ਅਤੇ ਬਾਅਦ ਦੇ ਵਿੱਚ ਥੋੜ੍ਹਾ ਜਿਹਾ ਟਾਈਟ ਹੋ ਗਿਆ, ਕਿਉਂਕਿ ਹੈ ਨਾ ਤੁਹਾਨੂੰ ਪਤਾ ਹੀ ਹੈ ਵੀ ਹੈ ਨਾ ਰਸੋਈ ਅਤੇ ਉਹਦੇ ਨਾਲ ਮੋਟਾਪਾ ਜ਼ਿਆਦਾ ਆ ਗਿਆ, ਅਤੇ ਸਰੀਰ ਦੇ ਵਿੱਚ ਹੈ ਨਾ ਉਹ ਮੋਟਾਪਾ ਆਉਣ ਕਰਕੇ ਸੂਟ ਫਿਟਿੰਗ ਸਾਰੇ ਭੀੜੇ ਹੋ ਗਏ ਮੇਰੇ ਸੂਟ। ਅਤੇ ਉਹ ਮੈਂ ਹੈ ਨਾ ਥੋੜ੍ਹਾ ਜਿਹਾ ਖੋਲ੍ਹਿਆ ਸੀ ਅੱਜ, ਅਤੇ ਬਾਹਾਂ ਉਹਦੀਆਂ ਪੂਰੀਆਂ ਸੀ, ਮੈਂ ਛੋਟੀਆਂ ਕਰ ਲਈਆਂ, ਅੱਧੀਆਂ ਕਰ ਲਈਆਂ। ਪਹਿਲਾਂ ਪੌਣੀਆਂ ਕਰਨ ਲੱਗੀ ਸੀ, ਅਤੇ ਪਹਿਲਾਂ ਤਾਂ ਇੱਥੇ ਤੱਕ ਸੀ ਜੀ ਆਹ ਜਿਵੇਂ ਚੂੜੀਆਂ ਮੇਰੀਆਂ ਇੱਥੇ ਤੱਕ, ਅਤੇ ਫਿਰ ਮੈਂ ਪਹਿਲਾਂ ਪੌਣੀਆਂ ਕਰਨ ਲੱਗੀ, ਫਿਰ ਮੈਂ ਕਿਹਾ ਨਹੀਂ ਅੱਧੀਆਂ ਹੀ ਕਰ ਲੈਂਦੀ ਹਾਂ। ਫਿਰ ਗਰਮੀ ਦੇ ਵਿੱਚ ਹੈ ਨਾ ਔਖਾ ਹੋ ਜਾਂਦਾ ਕੱਪੜੇ ਵਗੈਰਾ ਧੋਣੇ, ਤਾਂ ਕਰਕੇ ਅਤੇ ਉਹ 'ਤੇ ਟਾਈਮ ਲੱਗ ਗਿਆ। ਫਿਰ ਕੋਈ ਲੋਅਰ ਫਟਿਆ ਸੀ, ਕੋਈ ਹੈ ਨਾ ਕੈਪਰੀ, ਕੋਈ ਸੂਟ, ਜਿੰਨੇ ਕੁ ਵੀ ਨਿੱਕੇ ਮੋਟੇ ਟਾਂਕੇ ਲਾਉਣ ਵਾਲੇ ਸੀ ਨਾ ਆਪਾਂ ਉਹ ਲਾਏ, ਤਾਂ ਕਰਕੇ ਟਾਈਮ। ਮੈਂ ਤਾਂ ਹਜੇ ਸਿਰ ਵੀ ਨਹੀਂ ਵਾਹਿਆ, ਦੇਖੋ ਜੀ ਉਵੇਂ ਹੈ ਨਾ ਸੁਬਾਹ ਦੇ ਬਸ ਵਾਲ ਇਕੱਠੇ ਕਰੀ ਫਿਰਦੀ ਹਾਂ, ਸਿਰ ਧੋਤਾ ਸੀ ਅੱਜ ਅਤੇ ਫਿਰ ਉਹ ਕਰਕੇ ਹਟੀ, ਉਦੋਂ ਨੂੰ ਬਾਰਾਂ ਵੱਜ ਗਏ। ਸੂਟ ਸਾਟ ਕੀਤੇ, ਬਾਰਾਂ ਸਵਾ ਬਾਰਾਂ ਹੋ ਗਏ। ਉਦੋਂ ਬਾਅਦ ਫਿਰ ਬਸ ਹੈ ਨਾ ਮੈਂ ਆਟਾ ਊਟਾ ਗੁੰਨਿਆ, ਰੋਟੀ ਲਾਈ, ਅਤੇ ਹੁਣ ਬਸ ਰੋਟੀ ਖਾ ਕੇ ਦਵਾਈ ਲੈ ਕੇ ਹਟੀ ਆਪਣੀ ਅਤੇ ਦੁਪਹਿਰ ਦੀ, ਕਿਉਂਕਿ ਦੋ ਲੈਣੀਆਂ ਹੁੰਦੀਆਂ ਦਵਾਈਆਂ, ਫਿਰ ਥੋੜ੍ਹਾ ਜਿਹਾ ਅੱਧਾ ਘੰਟੇ ਦਾ ਗੈਪ ਪਾਉਣਾ ਹੁੰਦਾ, ਤਾਂ ਕਰਕੇ ਫਿਰ ਮੈਂ ਪਹਿਲੇ ਰੋਟੀ ਖਾ ਲਈ। ਮੈਂ ਕਿਹਾ ਚੱਲ ਉਦੋਂ ਤੱਕ ਵੀ ਹੈ ਨਾ ਰੋਟੀ ਖਾ ਕੇ ਇੱਕ ਲੈ ਲੈਂਦੀ ਪਹਿਲਾਂ ਦਵਾਈ, ਦੂਜੀ ਫੇਰ ਲੈ ਲਾਂਗੇ ਆਪਾਂ ਹੈ ਨਾ, ਤਾਂ ਕਰਕੇ। ਅਤੇ ਰਿਸ਼ੂ ਆਉਣ ਵਾਲਾ ਸਕੂਲੋਂ, ਰਿਸ਼ੂ ਅੱਜ ਸ਼ਨੀਵਾਰ ਆ, ਅੱਜ ਘੰਟਾ ਪਹਿਲਾਂ ਛੁੱਟੀ ਹੋ ਜਾਊਗੀ, ਅੱਗੇ ਦੋ ਵਜੇ ਹੁੰਦੀ, ਢਾਈ ਵਜੇ ਹੁੰਦਾ ਸਕੂਲੋਂ, ਕਿਉਂਕਿ ਅੱਧਾ ਘੰਟਾ ਵੈਨ ਲਾ ਦਿੰਦੀ ਹੈ। ਅਤੇ ਅੱਜ ਇੱਕ ਵਜੇ ਛੁੱਟੀ ਹੋਈ ਹੋਊਗੀ, ਡੇਢ ਵਜੇ ਆ ਜਾਊਗਾ, ਬਸ ਆਉਣ ਵਾਲਾ ਹੀ ਹੋਊਗਾ, ਨੇੜੇ ਤੇੜੇ ਹੋਊਗਾ ਬਸ। ਅਤੇ ਇਹਦੇ ਪਾਪਾ ਆ ਗਏ ਸੀ ਰੋਟੀ ਖਾਣ, ਉਹ ਕਹਿੰਦੇ ਮੈਂ ਰਿਸ਼ੂ ਹੈ ਤੂੰ ਖਾਣੀ ਹੈ, ਫਿਰ ਮੈਂ ਤਾਂ ਖਾ ਲਈ, ਮੈਂ ਕਿਹਾ ਵੀ ਮੈਂ ਤਾਂ ਦਵਾਈ ਲੈਣੀ ਹੈ। ਅਤੇ ਉਹ ਕਹਿੰਦੇ ਮੈਂ ਉਹ ਆਊਗਾ ਫਿਰ ਮੈਂ ਖਾਊਂਗੀ ਰੋਟੀ, ਖਾਊਂਗਾ ਰੋਟੀ। ਅਤੇ ਸੁਨੇਹਾ ਵੀ ਹਜੇ ਤੱਕ ਆਈ ਨਹੀਂ, ਕਿਉਂਕਿ ਉਹ ਆਪਦਾ ਫਾਰਮ ਸਬਮਿਟ ਕਰਾਉਣ ਗਈ ਹੋਈ ਹੈ। ਆਊਗੀ ਹੈ ਨਾ, ਫਿਰ ਦੇਖਦੇ ਹਾਂ ਉਹਨੂੰ ਫੋਨ ਲਾ ਕੇ ਤੁਰ ਪਈ ਕਿ ਨਹੀਂ। ਗਰਮੀ ਇੱਕ ਬਹੁਤ ਜ਼ਿਆਦਾ ਹੋ ਗਈ, ਪੱਖੇ ਤਾਂ ਹਵਾ ਵੀ ਗਰਮ ਹੋਣ ਲੱਗ ਗਈ, ਲੋਆ ਪੈਣ ਲੱਗ ਗਈ ਬਸ। ਅਤੇ ਰੀਸ਼ੂ ਦੇ ਚੱਲਦੇ ਪੇਪਰ ਵੀਹ ਤੱਕ ਹੈ, ਪਹਿਲਾਂ ਸਤਾਰਾਂ ਤੱਕ ਸੀ ਪੇਪਰ ਅਤੇ ਬਾਅਦ ਦੇ ਵਿੱਚ ਵੀਹ ਤੱਕ ਕਰਤੇ, ਕਿਉਂਕਿ ਤਿੰਨ ਪੇਪਰ ਉਹਦੇ ਕੈਂਸਲ ਹੋ ਗਏ ਸੀ, ਕਿਉਂਕਿ ਆ ਤੁਹਾਨੂੰ ਪਤਾ ਹੀ ਹੈ ਵੀ ਹੈ ਨਾ ਤਿੰਨ ਛੁੱਟੀਆਂ ਹੋ ਗਈਆਂ ਸੀ, ਅੱਠ ਨੌ ਦਸ ਦੀਆਂ, ਸੱਤ ਅੱਠ ਨੌ ਦੇ, ਪਤਾ ਨਹੀਂ ਅੱਠ ਨੌ ਦਸ ਦੀਆਂ, ਇੱਦਾਂ ਹੀ ਸੀ ਤਿੰਨ ਛੁੱਟੀਆਂ। ਫਿਰ ਉਹਦੇ ਦੋ ਪੇਪਰ ਕੈਂਸਲ ਹੋ ਗਏ ਸੀ, ਇਸ ਕਰਕੇ ਗਾਂਹ ਵਧਾ ਤੇ ਵੀਹ ਤੱਕ ਕਰਤੇ। ਸ਼ਾਇਦ ਪੱਚੀ ਤੋਂ ਛੁੱਟੀਆਂ ਹੋਣਗੀਆਂ ਕਿ ਇੱਕ ਤੋਂ, ਐਂ ਤਾਂ ਪਤਾ ਨਹੀਂ ਹਜੇ, ਦੇਖਦੇ ਹਾਂ ਚੱਲ ਜਦੋਂ ਵੀ ਹੋਣਗੀਆਂ, ਕਈ ਵਾਰ ਤਾਂ ਪਹਿਲਾਂ ਹੀ ਕਰ ਦਿੰਦੇ ਆ। ਚਲੋ ਜੀ, ਗੱਲਾਂ ਨਾ ਕਰਦੇ ਹੋਏ ਹਨਾ ਹੁਣ ਆਪਾਂ ਵੀਡੀਓ the and ਕਰਾਂਗੇ ਇੱਥੇ ਹੀ, ਅਤੇ ਮਿਲਾਂਗੇ ਕੱਲ੍ਹ ਵਾਲੀ ਨਵੀਂ ਵੀਡੀਓ ਦੇ ਵਿੱਚ। ਅਤੇ ਜੇ ਤੁਹਾਨੂੰ ਸਾਡਾ ਅੱਜ ਦਾ ਬਲੌਗ ਵਧੀਆ ਲੱਗਿਆ ਤਾਂ ਸਾਡੇ ਬਲੌਗ ਨੂੰ, ਸਾਡੇ ਸਬ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਲਾਈਕ ਕਰਿਓ, ਕਮੈਂਟ ਕਰਿਓ। ਅਤੇ ਜੇ ਕੋਈ ਵੀਰ ਭੈਣ ਸਾਡੇ ਚੈਨਲ 'ਤੇ ਨਵਾਂ ਆਇਆ ਮੌਜ ਪਿੰਡਾਂ ਦੀ ਤੇ ਤੇ ਪਲੀਜ਼ ਫੁੱਲ ਵਾਚ ਕਰਿਆ ਕਰੋ ਵੀਡੀਓ ਨੂੰ, ਰਿਕੁਐਸਟ ਹੈ ਤੁਹਾਡੇ ਮੂਹਰੇ। ਅਤੇ ਲਾਈਕ ਕਰਿਓ, ਸ਼ੇਅਰ ਕਰੋ, ਕਮੈਂਟ ਕਰਿਓ। ਅਤੇ ਠੀਕ ਹੈ ਜੀ, ਮਿਲਾਂਗੇ ਕੱਲ੍ਹ ਵਾਲੀ ਨਵੀਂ ਵੀਡੀਓ ਦੇ ਵਿੱਚ। ਧੰਨਵਾਦ ਜੀ।